ਬੱਚੇ ਬਹੁਤ ਪਰੇਸ਼ਾਨ ਨੇ, ਮਹੱਲਾ ਪੂਰਾ ਪਰੇਸ਼ਾਨ ਹੈ। ਬਿਜਲੀ ਵਾਲੇ ਆਂਦੇ, ਮਿੱਠੀ ਗੋਲੀ ਦੇ ਕੇ ਤੁਰ ਪੈਂਦੇ ਆ, ਕੋਈ ਟਾਈਮ ਸਿਰ ਨਹੀਂ ਆਉਂਦਾ ਉੱਥੇ। ਮਿੱਠੀ ਗੋਲੀ ਦਿੰਦੇ ਨੇ, ਆ ਕੇ ਤੁਰ ਜਾਂਦੇ, ਦੇਖ ਕੇ ਕਹਿੰਦੇ ਫੋਟੋ ਖਿੱਚ ਕੇ ਲੈ ਜਾਂਦੇ ਜੀ ਵਾਪਸ, ਫੇਰ ਮੁੜ ਕੇ ਕੋਈ ਨਹੀਂ ਆਉਂਦਾ ਉੱਥੇ।
ਸਾਡੇ ਨਾ ਲਾਈਟ ਨਾ ਪਾਣੀ, 5 ਦਿਨ ਹੋ ਗਏ ਸੀ ਲਾਈਟ ਤੋਂ ਬਹੁਤ ਪਰੇਸ਼ਾਨ।
ਅਸੀਂ ਹੁਣ ਇੱਥੇ ਮੁਲਾਜ਼ਮ ਸੀਗੇ, ਪਰ ਜਦੋਂ ਅਸੀਂ ਇੱਥੇ ਧਰਨਾ ਲਾਇਆ, ਸਾਰੇ ਮੁਲਾਜ਼ਮ ਹੀ ਬਾਹਰ ਚਲੇ ਗਏ ਇੱਥੋਂ।
ਸਰ, ਬੱਚੇ ਦੀ ਨੀਂਦ ਨਹੀਂ ਪੂਰੀ ਹੋਈ, ਰਾਤ ਨੂੰ ਸਕੂਲੇ ਸੌਣਾ ਹੀ ਹੈ। ਇਹ ਸਾਡੇ ਬੱਚੇ ਦੀ ਕੰਪਲੇਂਟਾਂ ਨੇ ਸਕੂਲੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV। ਦੋਸਤੋ, ਪਹੁੰਚਿਆ ਬਿਜਲੀ ਦਫ਼ਤਰ, ਜਿੱਥੇ ਦੇਖ ਸਕਦੇ ਹੋ ਮੇਰੇ ਪਿੱਛੇ ਨਾਰੇ ਲਗਾ ਰਹੇ ਨੇ ਜਿੰਦਾਬਾਦ ਮੁਰਦਾਬਾਦ ਦੇ, ਕਿਉਂਕਿ ਇਹਨਾਂ ਤੇ ਬਿਜਲੀ ਨਹੀਂ ਆ ਰਹੀ। ਆਓ ਜਾਣਦੇ ਹਾਂ ਕੀ ਕਾਰਨ ਹੈ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ।
ਹਾਂਜੀ ਭਾਜੀ, ਕੀ ਕਹੋਗੇ ਜਿਹੜਾ ਅੱਜ ਬਿਜਲੀ ਘਰ ਦੇ ਵਿੱਚ ਤੁਸੀਂ
ਭਾਜੀ, ਮਹੱਲੇ ਦੇ ਵਿੱਚ 5 ਦਿਨ ਹੋ ਗਏ ਲਾਈਟ ਹੈ ਨਹੀਂਗਾ, ਪਾਣੀ ਹੈ ਨਹੀਂਗਾ। ਬੱਚੇ ਬਹੁਤ ਪਰੇਸ਼ਾਨ ਨੇ, ਮਹੱਲਾ ਪੂਰਾ ਪਰੇਸ਼ਾਨ ਹੈ। ਬਿਜਲੀ ਵਾਲੇ ਆਂਦੇ, ਮਿੱਠੀ ਗੋਲੀ ਦੇ ਕੇ ਤੁਰ ਪੈਂਦੇ ਆ, ਕੋਈ ਟਾਈਮ ਸਿਰ ਨਹੀਂ ਆਉਂਦਾ ਉੱਥੇ।
ਕਿਹੜੇ ਮਹੱਲੇ ਦੀ ਗੱਲ ਹੈ?
Sir, New National Colony, Tibba Road, ਗੈਸ ਏਜੰਸੀ ਦੀ ਬੈਕ ਸਾਈਡ ਤੇ।
ਅੱਛਾ ਜੀ।
ਮਿੱਠੀ ਗੋਲੀ ਦਿੰਦੇ ਨੇ, ਆ ਕੇ ਤੁਰ ਜਾਂਦੇ, ਦੇਖ ਕੇ ਕਹਿੰਦੇ ਫੋਟੋ ਖਿੱਚ ਕੇ ਲੈ ਜਾਂਦੇ ਜੀ ਵਾਪਸ, ਫੇਰ ਮੁੜ ਕੇ ਕੋਈ ਨਹੀਂ ਆਉਂਦਾ ਉੱਥੇ।
ਕਿੰਨੇ ਦਿਨ ਤੋਂ ਲਾਈਟ ਨਹੀਂ ਆ ਰਹੀ?
ਸਰ, 5 ਦਿਨ ਹੋ ਗਏ ਅੱਜ ਲਾਈਟ ਹੈ ਨਹੀਂ, ਪਾਣੀ ਵੀ ਹੈ ਨਹੀਂ ਸਰ।
ਅੱਛਾ, ਠੀਕ ਹੈ ਜੀ।
ਪਾਣੀ ਦੀ ਵੀ ਬੜੀ ਦਿੱਕਤ ਹੈ ਸਾਨੂੰ। ਬਿਜਲੀ ਨਹੀਂ ਹੋਊਗੀ ਤਾਂ ਪਾਣੀ ਕਿੱਥੋਂ ਆ ਜਾਊਗਾ?
ਤੇ ਕੀ ਕਹਿੰਦੇ ਪਏ ਹੁਣ ਆਏ?
ਇਹ ਮਿੱਠੀ ਗੋਲੀ ਦੇ ਦਿੰਦੇ, ਇੱਥੇ ਧਰਨਾ ਹੀ ਲਾਣਾ ਪਿਆ ਹਾਰ ਕੇ।
ਅੱਛਾ ਜੀ।
ਵੀ ਸਾਡਾ ਸਰ ਹੱਲ ਟਰਾਂਸਫਾਰਮ ਨਾਲ ਆ, ਸਾਡਾ ਟਰਾਂਸਫਾਰਮ ਲਾ ਦਿਓ। ਉਹਨਾਂ ਦੇ ਬੰਦੇ ਮਹਿਕਮਾ ਆਪ ਆ ਕੇ ਕਹਿੰਦਾ ਸਰ, ਕਹਿੰਦਾ ਵੀ ਤੁਹਾਡਾ ਜਿਹੜਾ ਹੱਲ ਆ ਉਹ ਟਰਾਂਸਫਾਰਮ ਦਾ ਹੱਲ ਆ। ਇੱਥੋਂ 2 ਸਾਲ ਹੋ ਗਏ ਪਾਸ ਹੋਇਆ, ਟਰਾਂਸਫਾਰਮ ਨਹੀਂ ਲੱਗਿਆ ਹਾਲ ਤੱਕ। ਬਿਜਲੀ ਵਾਲਿਆਂ ਨੇ ਮਿੱਠੀ ਗੋਲੀ ਦੇ ਦਿੰਦੇ ਨੇ।
ਤੁਹਾਨੂੰ ਉਰੇ ਆਉਂਦੇ ਨੂੰ ਕਿੰਨੀ ਦੇਰ ਹੋ ਗਈ ਹੈ?
1998 ਦਾ ਟਰਾਂਸਫਾਰਮ ਲੱਗਿਆ ਸਾਡਾ।
ਉਰੇ ਆਉਂਦੇ ਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ?
ਸਰ, ਅੱਜ ਅਸੀਂ ਇੱਥੇ ਪਹਿਲੀ
ਪਹਿਲਾਂ ਵੀ ਆਏ ਸੀਗੇ, ਦੋ ਤਿੰਨ ਵਾਰੀ ਆਏ ਆ।
ਸਰ, ਪਿਛਲੇ ਵਾਰ ਵੀ ਆਏ ਸੀਗੇ, ਹੁਣ ਵੀ ਆਏ ਆ, ਪਰ ਹੱਲ ਨਹੀਂ ਹੈਗਾ ਇਸ ਚੀਜ਼ ਦਾ ਕੋਈ ਵੀ। ਸਾਨੂੰ ਕਹਿੰਦੇ ਬਾਹਰ ਨਿਕਲੇ ਗੱਲ ਕਰ ਲਓ। ਸਰ, ਬਾਹਰ ਕਿਉਂ ਨਿਕਲੇ ਬਈ? ਤੁਸੀਂ ਅੰਦਰ ਏਸੀਆ 'ਚ ਬੈਠੇ ਹੋ, ਅਸੀਂ ਬਾਹਰ ਆ ਜਾਈਏ। ਸਾਡੇ ਮਹੱਲੇ 'ਚ ਆ ਕੇ ਦੇਖੋ ਇੱਕ ਵਾਰੀ, ਬਤਾਓ ਇੱਕ ਦਿਨ ਬਗੈਰ ਪਾਣੀ ਤੋਂ, ਬਗੈਰ ਲਾਈਟ ਤੋਂ, ਪਤਾ ਲੱਗ ਜੇ ਸਾਨੂੰ।
ਕਿੰਨਾਂ ਵੱਲੋਂ ਕਿਹਾ ਗਿਆ ਤੁਹਾਨੂੰ ਬਾਹਰ ਗੱਲ ਕਰ ਲੈਂਦੇ ਆ?
ਆ ਸਾਰੇ ਜਿਹੜੇ ਮੇਨ ਬੈਠੇ ਨੇ ਅੰਦਰ ਬਿਜਲੀ ਵਾਲੇ, ਨਾ ਸਾਨੂੰ ਪਤਾ ਨਹੀਂ ਹੈਗਾ ਕੌਣ ਨੇ।
ਅੱਛਾ ਜੀ।
ਪਹਿਲਾ ਹੀ ਆਫਿਸ ਆ ਜਿਹੜਾ ਲੈਫਟ ਹੈਂਡ ਸਾਈਡ ਤੇ ਆ, ਪਹਿਲਾ ਆਫਿਸ ਉਹਨਾਂ ਦਾ।
ਤੁਹਾਡੇ ਜਿਹੜੇ ਉੱਥੇ ਮੌਜੂਦਾ ਐਮਐਲਏ ਹੈਗੇ, ਉਹਨਾਂ ਕੋਲ ਗਏ ਸੀਗੇ ਤੁਸੀਂ?
ਸਰ, ਐਮਐਲਏ ਦੇ ਤਾਂ ਬੱਸ ਦੀ ਗੱਲ ਨਹੀਂ, ਭੋਲੇ ਕੋ ਅਸੀਂ ਬਹੁਤ ਵਾਰ ਜਾ ਚੁੱਕੇ ਆ, ਕੋਈ ਹੱਲ ਨਹੀਂ ਹੈਗਾ ਉਹਦਾ, ਕੋਈ ਸੁਣਵਾਈ ਨਹੀਂ ਹੈਗੀ ਸਾਡੀ ਉੱਥੇ।
ਉਹ ਵੀ ਮਿੱਠੀ ਗੋਲੀ ਦੇ ਦਿੰਦੇ ਆ ਜੀ ਬਸ।
ਤੇ ਕੀ ਮੰਗ ਕਰ ਰਹੇ ਹੁਣ?
ਸਰ, ਟਰਾਂਸਫਾਰਮ ਰਖਾ ਦਿਓ, ਸਾਡਾ ਟਰਾਂਸਫਾਰਮ ਰਖਾ ਦਿਓ। ਅਸੀਂ ਕੁਝ ਨਹੀਂ ਚਾਹੁੰਦੇ ਬਿਜਲੀ ਮਹਿਕਮੇ ਤੋਂ, ਕਿਉਂਕਿ ਉਹਨਾਂ ਦਾ ਬੰਦਾ ਆਪ ਆ ਕੇ ਕਹਿ ਕੇ ਜਾਂਦਾ ਵੀ ਸਾਡਾ ਹੱਲ ਟਰਾਂਸਫਾਰਮ ਆ, ਕੁੰਡੀ ਨਾ ਕੋਈ ਨਹੀਂ। ਸਰ, ਉਹ ਠੀਕ ਕਰਕੇ ਚੱਲ ਜਾਂਦੇ, 2 ਘੰਟੇ ਬਾਅਦ ਫੇਰ ਚੱਲ ਜਾਂਦੇ, ਕਿਉਂਕਿ ਲੋਡ ਬਹੁਤ ਆ। ਦੋ ਮਹੱਲਿਆਂ ਦਾ ਇਕੱਠਾ ਟਰਾਂਸਫਾਰਮ ਆ।
ਸਾਰੇ ਫੇਸ ਉੱਡ ਜਾਂਦੇ, ਓਵਰਲੋਡ ਹੈ ਟਰਾਂਸਫਾਰਮ।
ਇਹ ਸਿਰਫ ਤੁਹਾਡੇ ਏਰੀਆ 'ਚ ਪ੍ਰੋਬਲਮ ਹੈ ਕਿ ਨਾਲ ਲੱਗ ਜਾ ਕੇ ਹੋਰ ਪ੍ਰੋਬਲਮ 'ਚ ਵੀ ਹੈ?
ਸਰ, ਦੋ ਏਰੀਆ ਹੋ ਗਏ, ਨਾਲ ਦਾ ਮਹੱਲਾ ਵੀ ਹੈ, ਉਹ ਵੀ ਆਏ ਹੋਏ ਨੇ ਸਾਰੇ। ਦੋ ਮਹੱਲਿਆਂ ਦਾ ਇੱਕੋ ਟਰਾਂਸਫਾਰਮ ਹੈ। ਉਹ 1998 ਦਾ ਲੱਗਿਆ ਹੈ। ਉਹ 1998 ਤੋਂ ਬਾਅਦ ਉਹਤੇ ਆਬਾਦੀ ਨਹੀਂ ਵਧੀ, ਬੰਦੇ ਨਹੀਂ ਵੱਸਦੇ ਉੱਥੇ। ਬੰਦੇ ਵੱਸਦੇ ਆ ਨਾ ਸਰ।
ਮਾਮਲਾ ਜਿਹੜਾ ਅੱਜ ਤੁਸੀਂ ਅੱਜ ਬਿਜਲੀ ਘਰ ਦੇ ਵਿੱਚ ਇਕੱਠੇ ਹੋਏ ਹੋ?
ਅਸੀਂ ਬਿਜਲੀ ਘਰ ਇਸ ਵਾਸਤੇ ਆਏ ਹਾਂ, ਸਾਡੇ ਨਾ ਲਾਈਟ ਨਾ ਪਾਣੀ, 5 ਦਿਨ ਹੋ ਗਏ, ਅਸੀਂ ਲਾਈਟ ਤੋਂ ਬਹੁਤ ਪਰੇਸ਼ਾਨ ਹਾਂ।
ਕਿਹੜਾ ਏਰੀਆ ਜੀ?
New National Colony, Tibba Road, HP gas godown ਦੇ ਬੈਕ ਸਾਈਡ।
ਅੱਛਾ ਜੀ। ਕੀ ਕਹਿੰਦੇ ਜੀ ਇਹ?
ਸਾਡੀ ਸਾਰੀ ਕਲੋਨੀ ਆਈ ਹੈ, ਸਾਰੇ ਪਰੇਸ਼ਾਨ ਅਸੀਂ ਤਾਂ, ਨਾ ਲਾਈਟ, ਨਾ ਲਾਈਟ ਨਾ ਪਾਣੀ।
ਕਿੰਨੇ ਘਰ ਆ ਜੀ? ਕਿੰਨੇ ਘਰ ਨੇ ਜੀ ਉੱਥੇ ਟੋਟਲ?
ਕਾਫੀ ਘਰ ਹੈਗੇ, 2000 ਤੋਂ ਜ਼ਿਆਦਾ ਹੀ ਹੋਣਗੇ।
ਸਾਰੇ ਪਰੇਸ਼ਾਨ ਨੇ?
ਹਾਂਜੀ, ਸਾਰੇ ਪਰੇਸ਼ਾਨ।
ਤੇ ਗਰਮੀ
ਤੇ ਦਫ਼ਤਰ ਵਿੱਚ ਕੌਣ ਬੈਠੇ, ਕੀ ਕਹਿੰਦੇ ਨੇ ਤੁਹਾਨੂੰ?
ਉਹ ਕਹਿੰਦੇ ਕੋਈ ਗੱਲ ਨੀ, ਬੰਦੇ ਭੇਜਦੇ ਆ ਤੇ ਠੀਕ ਕਰਵਾ ਦਿੰਦੇ ਆ, ਪਰ ਅਸੀਂ ਠੀਕ ਨਹੀਂ ਕਰਵਾਉਣਾ, ਸਾਨੂੰ ਟਰਾਂਸਫਾਰਮ ਨਵਾਂ ਲੈ ਕੇ ਜਾਣਾ।
ਤੇ ਮਹੱਲੇ
ਭਾਵੇਂ ਸਾਨੂੰ ਸ਼ਾਮ ਤੱਕ ਬੈਠਣਾ ਭਾਵੇਂ, ਟਰਾਂਸਫਾਰਮ ਲੈ ਕੇ ਹੀ ਜਾਣਾ।
ਤੇ ਆਪਣੇ ਏਰੀਆ ਦੇ ਐਮਐਲਏ, ਉਹਨਾਂ ਨਾਲ ਕਦੀ ਗੱਲਬਾਤ ਕੀਤੀ ਇਸ ਪਾਸੇ?
ਉਹਨਾਂ ਕੋਲ ਵੀ ਗਏ ਸੀਗੇ, ਕੋਈ ਗੱਲ ਨਹੀਂ ਬਣੀ।
ਕੀ ਕਿਹਾ ਗਿਆ ਉਹਨਾਂ ਵੱਲੋਂ ਜੀ?
ਉਹ ਕਹਿੰਦੇ ਕੋਈ ਗੱਲ ਨਹੀਂ, ਬੰਦੇ ਭੇਜਦੇ ਆ, 4 ਘੰਟੇ 'ਚ ਠੀਕ ਹੋ ਜਾਊਗੀ। 4 ਘੰਟੇ ਮੁੜ ਕੇ 15 ਦਿਨ ਹੋਣ ਲੱਗੇ ਨੇ।
ਇਹ ਤੁਸੀਂ ਕਹਿ ਰਹੇ ਟਰਾਂਸਫਾਰਮਰ ਲੈ ਕੇ ਜਾਵਾਂਗੇ, ਜੇ
ਲਾਈਟ
ਹਾਂਜੀ,
ਕਾਰਵਾਈ ਨਹੀਂ ਕੀਤੀ ਗਈ ਤਾਂ ਤੁਹਾਡੇ ਵੱਲੋਂ ਕੀ ਕੀਤੀ ਹੈ ਕਾਰਵਾਈ?
ਫਿਰ ਅਸੀਂ
ਸਰ, ਅਸੀਂ ਬੈਠੇ ਰਵਾਂਗੇ,
ਅਸੀਂ ਬੈਠੇ ਰਵਾਂਗੇ।
ਬੈਠੇ ਰਵਾਂਗੇ ਇੱਥੇ, ਭਾਵੇਂ ਅਸੀਂ ਕੱਲ ਤੱਕ ਬੈਠੀਏ, ਬੈਠਾਂਗੇ।
ਅਸੀਂ ਇੱਥੇ ਹੀ ਬੈਠੇ ਹਾਂ।
ਹਾਂਜੀ,
ਲਾਈਟ ਠੀਕ
ਇਹ ਦੇਖਿਆ ਗਰਮੀ ਬੜੀ
ਸਾਡੇ
ਕਰਦੇ ਆ, ਨਾਲ ਹੀ ਲਾਈਟ ਠੀਕ ਕਰਦੇ ਆ, ਨਾਲ
ਆ।
ਗਰਮੀ ਬਹੁਤ ਆ,
ਹੀ ਅੱਧੇ ਘੰਟੇ ਬਾਅਦ ਲਾਈਟ ਚਲੀ ਜਾਂਦੀ ਆ।
ਕੀ ਕਾਰਨ ਦੱਸਦੇ ਵੀ ਕਿਉਂ ਲਾਈਟ ਚਲੇ ਜਾਂਦੀ ਹੈ?
ਲੋਡ ਜ਼ਿਆਦਾ ਹੈ ਸਰ।
ਤਾਂ ਲੋਡ ਵੱਡਾ ਵੀ ਨਹੀਂ ਕਰ ਰਹੇ, ਕੁਝ ਵੀ ਨਹੀਂ ਕਰ ਹੱਲ ਕਰ।
ਟਰਾਂਸਫਾਰਮਰ ਛੋਟਾ ਹੈ, ਲੋਡ ਜ਼ਿਆਦਾ,
ਕੁਛ ਨਹੀਂ ਕਰ ਰਹੇ ਹੈਗੇ।
ਨਾ ਚੇਂਜ ਕਰ ਰਹੇ ਆ।
ਕਹਿੰਦੇ 19/12 ਤੇ ਕੰਪਲੇਂਟ ਕਰੋ। 19/12 ਤੇ ਅਸੀਂ ਕੰਪਲੇਂਟ ਕਰਦੇ ਆ, ਉਹ ਕਹਿੰਦੇ ਤੁਸੀਂ ਆਫਿਸ ਜਾ ਕੇ ਗੱਲ ਕਰੋ, ਉੱਥੇ ਹੀ ਤੁਹਾਡਾ ਹੱਲ ਹੋਣਾ ਆ।
ਤੇ ਅੱਜ ਤੁਸੀਂ ਆਫਿਸ ਪਹੁੰਚੇ ਹੋ?
ਹਾਂਜੀ, ਅਸੀਂ ਅੱਜ ਆਫਿਸ ਪਹੁੰਚ ਗਏ ਹਾਂ।
ਠੀਕ ਹੈ ਜੀ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਬਿਜਲੀ ਦਫ਼ਤਰ 'ਚ ਪਹੁੰਚਿਆ, ਮੌਕੇ ਤੇ ਕੋਈ ਮੁਲਾਜ਼ਮ ਨਜ਼ਰ ਨਹੀਂ ਆ ਰਿਹਾ, ਕੁਰਸੀ ਬਿਲਕੁਲ ਖਾਲੀ ਪਈ ਹੈ। ਸਾਰੇ ਮਹੱਲਾ ਵਾਸੀ ਇਸ ਦਫ਼ਤਰ 'ਚ ਪਹੁੰਚ ਚੁੱਕੇ ਹੈ। ਪੁੱਛਦੇ ਕੀ ਕਹਿਣਾ ਜੀ, ਕੀ ਕਹੋਗੇ? ਕੁਰਸੀ ਬਿਲਕੁਲ ਖਾਲੀ ਪਈ ਹੈ, ਕੋਈ ਵੀ ਮੁਲਾਜ਼ਮ ਦਿਖ ਨਹੀਂ ਰਿਹਾ।
ਸਰ, ਅਸੀਂ ਤਾਂ ਰਾਤ ਦੇ ਹੀ ਬਹੁਤ ਪਰੇਸ਼ਾਨ ਹੈਗੇ ਆ। ਅਸੀਂ ਹੁਣ ਇੱਥੇ ਮੁਲਾਜ਼ਮ ਸੀਗੇ, ਪਰ ਜਦੋਂ ਅਸੀਂ ਇੱਥੇ ਧਰਨਾ ਲਾਇਆ, ਸਾਰੇ ਮੁਲਾਜ਼ਮ ਹੀ ਬਾਹਰ ਚਲੇ ਗਏ ਇੱਥੋਂ। ਜੋ ਨਾਲ ਦੇ ਦਫ਼ਤਰ 'ਤੇ ਬੈਠੇ ਸੀਗੇ, ਉਧਰਲੇ ਬੈਠੇ ਸੀ, ਕਹਿੰਦੇ ਜੀ ਤੁਸੀਂ ਅਸੀਂ ਲਾਈਟ ਦਾ ਹੱਲ ਕਰਾ ਰਹੇ ਆ, ਪਰ ਸਾਡੇ ਪਿਛਲੇ 5 ਦਿਨ ਤੋਂ ਲਗਾਤਾਰ ਸਾਡੇ ਲਾਈਟ ਗਈ ਹੋਈ ਹੈ, ਨਾ ਲਾਈਟ ਹੈ ਨਾ ਪਾਣੀ ਹੈਗਾ ਜੀ। ਬਿਲਕੁਲ ਬਹੁਤ ਪਰੇਸ਼ਾਨ ਹੋਏ ਪਏ ਆ ਜੀ।
ਤਾਂ ਹੁਣ ਤੁਸੀਂ ਫੋਨ ਮਿਲਾ ਰਹੇ ਹੋ, ਫੋਨ ਦਾ ਕੋਈ ਹੱਲ ਹੋ ਰਿਹਾ ਜੀ?
ਸਰ, ਫੋਨ ਤੇ ਮੈਂ ਰਾਤ ਦਾ 10 ਵਜੇ ਦਾ ਫੋਨ ਮਿਲਾ ਰਿਹਾ ਵਾਂ। ਐਕਸ਼ਨ ਸਾਹਿਬ ਹੈਗੇ ਆ ਜੀ, ਉਹਨਾਂ ਨੂੰ ਕੰਪਲੇਂਟ ਨੰਬਰ ਵੀ ਪਾਇਆ ਸੀਗਾ, ਦੋ ਵਾਰ ਉਹਨਾਂ ਨੂੰ ਕੰਪਲੇਂਟ ਨੰਬਰ ਪਾਇਆ, ਟਰਾਂਸਫਾਰਮ ਦੀ ਫੋਟੋ ਖਿੱਚ ਕੇ ਵੀ ਪਾਈ ਹੈਗੀ ਆ, ਬਟ ਸਾਡੀ ਕੰਪਲੇਂਟ ਤੇ ਕੋਈ ਹੱਲ ਨਹੀਂ ਹੋਇਆ। ਸਵੇਰੇ ਰਾਤੀ 10 ਵਜੇ ਫੋਨ ਕੀਤਾ, 12 ਵਜੇ ਫੋਨ ਕੀਤਾ, 1 ਵਜੇ, 3 ਵਜੇ, 6 ਵਜੇ, ਕਹਿੰਦੇ ਜੀ ਕਰਾਨੇ ਆ, ਬੰਦੇ ਆ ਰਹੇ ਆ, ਕਰਾਨੇ। ਸ਼ਿਫਟ ਚੇਂਜ ਹੋਈ। ਰਾਤ ਨੂੰ 2 ਵਜੇ ਦੁਬਾਰਾ ਜਦੋਂ ਫੋਨ ਕੀਤਾ ਸੀ, ਕਹਿੰਦੇ ਬੰਦੇ ਪੁਨੀਤ ਨਗਰ ਕੰਮ ਕਰ ਰਹੇ ਨੇ, ਤੁਹਾਡੇ ਕੋਲ ਆ ਰਹੇ ਨੇ। 2 ਤੋਂ 6 ਵੱਜ ਗਏ ਪਰ ਬੰਦੇ ਨਹੀਂ ਆਏ। ਅੱਜ ਦੇਖ ਲਓ ਤੁਸੀਂ, ਟਾਈਮ ਦੇਖ ਲਓ, 2 ਵੱਜ ਚੁੱਕੇ ਨੇ, ਪਰ ਕੱਲ ਰਾਤ ਦੀ 10 ਵਜੇ ਦੀ ਲਾਈਟ ਗਈ ਹੋਈ ਆ, ਅੱਜ ਤੱਕ ਦੀ ਲਾਈਟ ਨਹੀਂ ਆਈਗੀ। ਪਿਛਲੇ 5 ਦਿਨ ਤੋਂ ਲਗਾਤਾਰ ਹੀ ਅੱਧੀ ਹੁੰਦਾ ਪਿਆ ਵਾ।
ਤਾਂ ਤੁਹਾਡੇ ਏਰੀਏ 'ਚ ਲਾਈਟ ਹੈ ਨਹੀਂ, ਪਰ ਦਫ਼ਤਰ ਖਾਲੀ ਪਿਆ, ਪੱਖੇ ਲਾਈਟਾਂ ਚੱਲੀ ਜਾ ਰਹੀਆਂ, ਇਹਦੇ ਬਾਰੇ ਕੀ ਕਹੋਗੇ?
ਸਰ, ਇਹਨਾਂ ਪਰ ਏਸੀ ਚੱਲਦੇ ਪਏ, ਸਾਡੇ ਤਾਂ ਬੱਚੇ ਨਿੱਕੇ ਨਿੱਕੇ ਬੱਚੇ ਆ ਜੀ, ਪੱਖੀਆਂ ਚੱਲ ਚੱਲ ਬੱਚਿਆਂ ਨੂੰ ਬਿਠਾਇਆ ਹੋਇਆ ਘਰੇ, ਦੱਸੋ।
ਸਰ, ਸਕੂਲੋਂ ਕੰਪਲੇਂਟ ਆਂਦੀ ਹੈ, ਤੁਹਾਡਾ ਬੱਚਾ ਸਰ ਸੋ ਜਾਂਦਾ ਹੈ, ਇਹਨੂੰ ਆ ਕੇ ਲੈ ਜਾਓ। ਸਰ, ਬੱਚੇ ਦੀ ਨੀਂਦ ਨਹੀਂ ਪੂਰੀ ਹੋਈ, ਰਾਤ ਨੂੰ ਸਕੂਲੇ ਸੋਣਾ ਹੀ ਹੈ। ਇਹ ਸਾਡੇ ਬੱਚੇ ਦੀ ਕੰਪਲੇਂਟਾਂ ਨੇ ਸਕੂਲੋਂ।
ਸਰ, ਸਵੇਰੇ ਸਵੇਰੇ
ਸਕੂਲੋਂ ਕੰਪਲੇਂਟਾਂ ਆ ਰਹੀਆਂ ਸਰ, ਬੱਚਾ ਸੋ ਰਿਹਾ ਕਲਾਸ ਦੇ ਵਿੱਚ, ਤੁਸੀਂ ਸਵਾਉਂਦੇ ਨਹੀਂ। ਸਰ, ਸਵਾਈਏ ਕਿੱਥੋਂ? ਲਾਈਟ ਹੀ ਹੈ ਨਹੀਂ, ਬੱਚਾ ਕਲਪਦਾ ਰਾਤ ਨੂੰ।
ਜੇ ਅਸੀਂ ਆਰਾਮ ਨਹੀਂ ਕਰਾਂਗੇ, ਸਵੇਰੇ 4 ਵਜੇ ਅਸੀਂ ਕੰਮ ਤੇ ਜਾਣਾ ਹੁੰਦਾ, ਅਸੀਂ ਕਿਵੇਂ ਜਾਵਾਂਗੇ ਕੰਮ ਤੇ? 2 ਦਿਨ ਹੋ ਗਏ ਲਗਾਤਾਰ
ਇੱਥੇ ਸਰ ਫ੍ਰੀ ਦੇ ਪੱਖੇ ਦੇਖੋ, ਇੱਥੇ ਖੁੱਲ ਕੇ ਚਲੇ ਗਏ ਆ ਉਹ।
ਫ੍ਰੀ ਦੇ ਪੱਖੇ ਚੱਲਦੇ ਪਏ, ਸਾਡੇ ਲਾਈਟ ਨਹੀਂ ਨਾ ਪਾਣੀ ਹੈਗਾ ਬਿਲਕੁਲ।
ਕੋਈ ਬੈਠਾ ਇੱਥੇ? ਇੱਥੇ ਕੋਈ ਨਹੀਂ ਬੈਠਾ, ਲੇਕਿਨ ਇੱਥੇ ਪੱਖਾ ਚੱਲ ਰਿਹਾ ਸਰ।
ਆ ਦੇਖ ਸਕਦੇ ਹੋ ਤੁਸੀਂ, ਇਸ ਦਫ਼ਤਰ ਵਿੱਚ ਸਾਰਾ ਘਿਰਾਓ ਕੀਤਾ ਗਿਆ ਮਹੱਲਾ ਵਾਸੀਆਂ ਵੱਲੋਂ। ਪੱਖਾ, ਬਿਜਲੀ ਚੱਲ ਰਹੀ ਹੈ, ਪਰ ਜਿਸ ਮਹੱਲੇ 'ਚ ਪ੍ਰੋਬਲਮ ਹੈ ਉੱਥੇ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਪ੍ਰੋਬਲਮ ਆ ਰਹੀ ਹੈ। ਹੋਰ ਆਫਿਸ ਦੇ ਨਾਲ ਇਹ ਕਮਰੇ, ਉੱਥੇ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ ਕੋਈ ਮੁਲਾਜ਼ਮ ਬੈਠਾ ਹੈ ਕਿ ਨਹੀਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ।
ਉਰੇ ਪਹੁੰਚੀ ਹੈ ਤਾਂ ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਏ।
ਉਹ ਫਿਰ ਜੀ ਸਮੱਸਿਆ ਦਾ ਹੱਲ ਵਾਸਤੇ ਲੱਗੇ ਹੋਣਗੇ, ਫੀਲਡ ਵਿੱਚ ਹੀ ਗਏ ਹੋਣਗੇ।
ਸਰ, ਆਪਣੇ ਵੱਲੋਂ ਇੱਕ ਮਿੰਟ ਤੁਸੀਂ ਫੋਨ ਕਰਕੇ ਕਹਿ ਸਕਦੇ ਹੋ, ਹਾਂ ਵੀ ਇੱਥੇ ਪਬਲਿਕ ਇਕੱਠੀ ਹੋਈ ਹੈ, ਵੀ ਤੁਸੀਂ ਉਹਦਾ ਹੱਲ ਕਰ ਰਹੇ ਹੋ ਜਾਂ ਨਹੀਂ ਕਰ ਰਹੇ?
ਸਰ, ਇਹਨਾਂ ਦਾ ਹੱਲ ਫਿਰ ਕਦੋਂ ਕੀਤਾ ਜਾਊਗਾ?
ਦੇਖੋ, ਉਹਨਾਂ ਦੀ ਨੌਲੇਜ ਹੈ ਜੀ, ਉਹ ਕਰਵਾ ਰਹੇ ਹੋਣਗੇ। ਹੁਣ ਜ਼ਿਆਦਾ ਜਾਣਕਾਰੀ ਮੈਨੂੰ ਨਹੀਂ ਹੈ ਇਸ ਬਾਰੇ ਕਿ ਮੇਰਾ ਏਰੀਆ ਨਹੀਂ ਹੈ, ਉਹ ਕਰਵਾ ਰਹੇ।
ਸਰ, ਐਸਡੀਓ ਸਾਡਾ ਫੋਨ ਵੀ ਨਹੀਂ ਚੱਕ ਰਹੇ। ਸਾਡੇ ਨਾਲ ਤਾਂ ਗੱਲ ਕਰ ਸਕਦੇ ਨਾ ਪੱਤਰਕਾਰ ਨਾਲ, ਸਾਡਾ ਫੋਨ ਵੀ ਨਹੀਂ ਪਿਕ ਕਰ ਰਹੇ। ਤੁਸੀਂ ਕਰਕੇ ਦੇਖੋ ਆਪਣੇ।
ਉਹ ਬਿਜ਼ੀ ਹੋਣਗੇ ਜੀ। ਉਹਨਾਂ ਨੂੰ ਮੈਸੇਜ ਲੱਗਿਆ ਹੋਇਆ ਐਸਡੀਓ ਸਾਹਿਬ ਨੂੰ ਕੰਸਰਨ ਨੂੰ, ਉਹਦਾ ਹੱਲ ਕਰਵਾ ਰਿਹਾ ਛੇਤੀ ਤੋਂ ਛੇਤੀ। ਇਸ ਤੋਂ ਇਲਾਵਾ ਮੈਂ ਹੋਰ ਨਹੀਂ, ਇਸ ਤੋਂ ਇਲਾਵਾ ਉਹ ਮੈਂ ਕੋਈ
ਕਿੰਨੀ ਦੇਰ 'ਚ ਹੱਲ ਹੋਊਗਾ ਇਹਨਾਂ ਦਾ?
ਇਹਨਾਂ ਵੱਲੋਂ ਕਿਹਾ ਗਿਆ ਜੀ ਨਹੀਂ ਹੱਲ ਹੋਇਆ ਤਾਂ ਅਸੀਂ ਉਰੇ ਉਰੇ ਬੈਠੇ ਰਵਾਂਗੇ, ਭਾਵੇਂ ਰਾਤ ਰਾਤ ਹੀ ਹੋ ਜਾਵੇ।
ਨਹੀਂ, ਕੋਈ ਨਹੀਂ, ਹੱਲ ਹੋ ਜਾਏਗਾ ਜੀ, ਕਿਉਂ ਨਹੀਂ ਹੋਏਗਾ ਹੱਲ ਤਾਂ।
ਸਰ, ਕਿੰਨੀ ਦੇਰ ਚ ਹੱਲ ਹੋ ਜਾਏਗਾ ਜੀ?
ਹੱਲ ਕੁੰਡੀ ਦਾ ਹੱਲ ਸਰ ਟ੍ਰਾਂਸਫਾਰਮਰ ਹੋਣਾ ਚਾਹੀਦਾ ਸਰ।
ਇਹਦੇ ਬਾਰੇ ਨਹੀਂ ਮੈਂ ਦੱਸ ਸਕਦਾ ਜੀ, ਇਹ ਤਾਂ ਹੁਣ ਕੰਸਰਨ ਐਸਡੀਓ
ਸਰ, ਇਹ ਤਾਂ
ਕੁੰਡੀ ਆਉਂਦੇ ਨੇ, 2
ਦੱਸਣਗੇ।
ਸਰ ਤੁਸੀਂ ਐਸਡੀਓ ਹੋ, ਤੁਸੀਂ ਤਾਂ ਇਹ ਤਾਂ ਤੁਹਾਨੂੰ ਪਤਾ ਹੀ ਹੋਏਗਾ ਨਾ ਸਰ।
ਘੰਟੇ ਬਾਅਦ ਸਰ ਫਿਰ ਉੱਡ ਜਾਂਦਾ ਫੇਸ।
ਨਹੀਂ, ਉਹੀ ਦੱਸਣਗੇ ਜੀ ਕੀ ਸਮੱਸਿਆ ਹੈ, ਕਿੱਦਾਂ ਹੱਲ ਹੋਏਗਾ ਜੀ, ਇਹ ਉਹਨਾਂ ਨੂੰ ਨੌਲੇਜ ਹੈ, ਮੈਨੂੰ ਇਹਦੇ ਬਾਰੇ
ਨਹੀਂ ਸਰ, ਫਿਰ
ਸਰ, ਜਿਹੜੇ
ਨੌਲੇਜ ਨਹੀਂ ਹੈ।
ਸਰ ਤੁਸੀਂ ਇੰਸਟਰਕਸ਼ਨ ਦੋਗੇ ਤਾਂ ਹੀ ਹੱਲ ਹੋਏਗਾ ਨਾ ਸਰ।
ਲਾਈਨਮੈਨ ਆਉਂਦੇ ਨਾ ਸਰ, ਜਿਹੜੇ ਲਾਈਨਮੈਨ ਆਉਂਦੇ ਨੇ, ਉਹ ਵੀ ਕਹਿੰਦੇ ਨੇ ਵੀ ਸਾਡਾ।
ਨਹੀਂ ਜੀ ਨਹੀਂ, ਮੇਰਾ ਏਰੀਆ ਨਹੀਂ ਹੈ।
ਤਾਂ ਦੋਸਤੋ, ਗੱਲਬਾਤ ਕੀਤੀ ਨੈਸ਼ਨਲ ਕਲੋਨੀ ਟਿੱਬਾ ਰੋਡ ਦੇ ਲੋਕਾਂ ਨਾਲ ਜੋ ਕਿ ਪਰੇਸ਼ਾਨ ਨੇ ਬਿਜਲੀ ਨੂੰ ਲੈ ਕੇ। ਉਹਨਾਂ ਦੀ ਮੰਗ ਹੈ ਕਿ ਇੱਥੇ ਸਾਡਾ ਟਰਾਂਸਫਾਰਮਰ ਚੇਂਜ ਹੋਣਾ ਚਾਹੀਦਾ, 5 ਦਿਨਾਂ ਤੋਂ ਬਿਜਲੀ ਨਹੀਂ ਆ ਰਹੀ। ਇਸ ਕਰਕੇ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਨੇ ਐਸਡੀਓ ਦੇ, ਜੇਈ ਦੇ, ਪਰ ਉਹ ਫੋਨ ਵੀ ਨਹੀਂ ਚੱਕ ਰਹੇ। ਤਾਂ ਇਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਸਾਡੀ ਬਿਜਲੀ ਦੀ ਸਮੱਸਿਆ ਦੂਰ ਕੀਤੀ ਜਾਵੇ ਤਾਂ ਕਿ ਉਹਨਾਂ ਦੇ ਛੋਟੇ ਵੱਡੇ ਬੱਚੇ ਨੇ, ਵੱਡੇ ਬਜ਼ੁਰਗ ਸਾਰੇ ਵੀ ਨੇ ਜੋ ਬਿਜਲੀ ਤੋਂ ਪਰੇਸ਼ਾਨ ਨੇ, ਉਸ ਤੋਂ ਨਿਜਾਤ ਮਿਲ ਸਕੇ। ਸੋ ਦੋਸਤੋ, ਹੋਰ ਅਪਡੇਟਸ ਲੈ ਕੇ ਆਉਂਦੇ ਰਹਾਂਗੇ, ਦੇਖਦੇ ਰਹੋ Khabari Lal TV. ਕੈਮਰਾਮੈਨ ਬੱਲੂ ਦੇ ਨਾਲ ਮੈਂ ਗੁਰਮੀਤ ਸਿੰਘ।